ਹਾਂਜੀ ਵੀਰੇ, ਮੈਂ ਇੱਕ ਰਿਕੁਐਸਟ ਕਰਨੀ ਸੀ ਕਿ ਵੀਰੇ, ਜਿਹੜਾ ਵੀ amazon ਤੋਂ ਪ੍ਰੋਡਕਟ ਮੰਗਾਉਂਦੇ ਆ, ਧਿਆਨ ਦੇ ਨਾਲ ਮੰਗਾਇਆ ਕਰੋ, ਠੀਕ ਹੈ। ਮੈਂ ਨਾ ਪ੍ਰੋਡਕਟ ਮੰਗਾਇਆ ਸੀ ਵੈਲਟ, ਠੀਕ ਹੈ ਜੀ, ਅਤੇ ਜੋ ਫੋਟੋ ਉੱਪਰ ਦੱਸੀ ਗਈ ਹੈ ਕਿ ਇੱਦਾਂ ਦਾ ਤੁਹਾਨੂੰ ਮਿਲੇਗਾ, ਜੋ ਵੀ ਵੀਡੀਓ ਬਣਾ ਕੇ ਉਹਨਾਂ ਨੇ ਦੱਸਿਆ ਕਿ ਇਹ ਵੈਲਟ, ਇਹਦੇ ਵਿੱਚ ਇੱਦਾਂ ਦਾ ਡਿਜ਼ਾਈਨ ਆ। ਮੈਂ ਸਾਰਾ ਵੇਖਿਆ, ਮੈਨੂੰ ਪਸੰਦ ਆਇਆ, ਪਰ ਜਦੋਂ ਮੇਰਾ ਪ੍ਰੋਡਕਟ ਆਇਆ ਨਾ ਇੱਥੇ, ਅਤੇ ਉਹ ਪ੍ਰੋਡਕਟ ਵੇਖਿਆ ਖੋਲ੍ਹ ਕੇ, ਮੈਂ 2 ਮਿੰਟ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੰਦਾ। ਇੱਧਰ ਦੇਖੋ ਜੀ ਤੇ ਵੀਰੇ, ਆਹ ਚੀਜ਼ ਆ। ਜਿਹੜਾ ਨੈੱਟ ਦੇ ਉੱਪਰ ਦੱਸਿਆ ਗਿਆ ਸੀ, ਉਹ ਆਹ ਚੀਜ਼ ਹੈ, ਠੀਕ ਹੈ ਜੀ। ਵੀਡੀਓ ਦਿਖਾ ਦਿੰਦਾ ਮੈਂ ਤੁਹਾਨੂੰ, ਜੇ ਵੀਡੀਓ ਸ਼ੋਅ ਹੁੰਦੀ ਹੋਈ ਤੇ। ਹਾਂ, ਇਹ ਵਾਲੀ। ਚੈੱਕ ਕਰਿਓ ਮਾੜੀ ਜਿਹੀ। ਉੱਤੇ ਲੋਗੋ ਵੀ ਲੱਗਿਆ ਹੋਇਆ ਵਾ ਸਕਿੱਡ ਦਾ। ਹਾਂਜੀ, ਇਹ ਕਿ ਜਦੋਂ amazon 'ਤੇ ਪ੍ਰੋਡਕਟ ਮੰਗਵਾਉਂਦੇ ਆ, ਬਹੁਤ ਵਧੀਆ ਪ੍ਰੋਡਕਟ ਹੁੰਦੇ ਆ, ਮਾੜੇ ਨਹੀਂ ਹੁੰਦੇ। ਨਾ amazon company ਮਾੜੀ ਆ, ਠੀਕ ਹੈ ਜੀ। ਜਦੋਂ ਚੀਜ਼ ਸ਼ਿਪਿੰਗ ਹੋ ਕੇ ਆਉਂਦੀ ਹੈ, ਡਿਸਪੈਚਡ ਹੋ ਜਾਂਦੀ ਆ, ਆਪਣੇ ਘਰ ਤੱਕ ਆਉਂਦਿਆਂ ਆਉਂਦਿਆਂ ਜਦੋਂ ਇਹ ਪ੍ਰੋਡਕਟ ਬਾਰ ਬਾਰ ਜਿਹੜਾ ਇਹ ਚੇਂਜ ਹੋ ਜਾਂਦਾ, ਠੀਕ ਹੈ ਜੀ। ਕਸੂਰ ਕੰਪਨੀ ਦਾ ਨਹੀਂ ਹੋ ਸਕਦਾ, ਕਸੂਰ ਜਿਹੜੇ ਆਪਾਂ ਡਿਸਪੈਚ ਰਾਹੀਂ ਆਉਂਦਾ ਵਾ, ਉਹਦਾ ਹੁੰਦਾ।